ਕਹਿ Pushpinder.
Pushpinder.
Love you.
Love you.
Thank you.
Thank you.
Canada ਪਹੁੰਚ ਗਿਆ ਨਾ ਬਰੈਂਪਟਨ?
ਲਾ।
ਕਿਆ yeah baby go.
ਯਾ ਵੀ ਕੋ।
Okay, thank you. Hello friends, ਮੈਂ ਹੁਣ ਕਰਨ ਲੱਗਾ ਕੁਝ ਖਤਰਨਾਕ, ਦੇਖੋ। ਆ ਗਿਆ ਬਰਨ ਬੰਦਾ, ਆ ਚੱਕ, ਇਹ ਆ ਚੱਕ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਪੁਸ਼ਪਿੰਦਰ।
ਕਿੱਥੇ ਆ ਪ- ਆ ਪੁਸ਼ਪਿੰਦਰ? ਤੇਰੀ ਸਨੈਪਚੈਟ ਵੇਖੋ। ਕਿਆ Pushpinder.
Pushpinder.
Love you.
Love you.
Thank you.
Thank you.
Canada ਪਹੁੰਚ ਗਿਆ ਨਾ ਬਰੈਂਪਟਨ?
ਬਰੈਂਪਟਨ।
ਕਿੱਥੇ ਪਹੁੰਚ ਗਿਆ ਪੁਸ਼ਪਿੰਦਰ ਤੁਹਾਡਾ?
ਪੁਸ਼ਪਿੰਦਰ ਆਪਣਾ ਕੈਨੇਡਾ ਪਹੁੰਚ ਗਿਆ।
ਬਰੈਂਪਟਨ ਹੀ ਆ?
ਹਾਂ।
ਕਿੱਥੇ ਆ?
ਕੈਨੇਡਾ।
ਕਿਆ love you.
I love you.
ਗਿਆ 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 ਗਿਆ, ਇਹ ਆ ਚੱਕ ਏ।
ਲੈ ਵੀ ਲੈ ਗਿਆ ਅਰਜਨ ਬੈਲੀ।
ਉਹ ਜਾ ਕਰਾਤਾ ਹੀ ਬੈਲੀ।
ਐ ਦੀ ਆ।
ਜਾ ਯਾਰ, ਤੂੰ ਦਿਲ ਤੋੜਦਾ ਚਾਚੇ ਦਾ ਤੂੰ। ਮਾਰ ਮੁੱਕੀ ਫੇਰ।
ਨਹੀਂ ਨਹੀਂ ਨਹੀਂ।
ਚੱਲ ਵੀ ਚੱਲ, ਇਹ ਕੀ ਚੱਕਰ ਹੈ? ਇਹ ਸੈਂਸਰ ਆਇਆ ਨਵਾਂ ਇਹਦਾ। ਲੈ ਇਹ, ਓ ਵਾਓ, ਚਲੋ ਵੀ ਫੁੱਲ ਰੇਸ।
ਇਹ ਡੰਗਰ ਰੱਖੇ?
ਆਪਣੇ ਬਹੁਤ ਡੰਗਰ ਆ, ਸੱਤਰ ਮੱਝਾਂ।
ਅੱਛਾ।
ਯਾ।
ਬੱਲੇ ਬੱਲੇ ਬੱਲੇ।
ਬੱਲੇ, ਤੁਹਾਡੇ ਕੋਲ ਇੱਕ ਝੋਟਾ ਹੀ ਆ। ਉਹ ਜਾਂਦਾ ਹੀ, ਉਹ ਜਾਂਦਾ ਹੀ, ਕਹਿੰਦੇ ਲੈ ਗਿਆ। ਉਹ ਤੇਰਾ ਭਲਾ ਆ ਬੂ। ਫਿਰ ਕਿਵੇਂ ਵੱਢਦੀ ਮਸ਼ੀਨ?
ਸਿਰਾ ਕਰਾਈ ਜਾਂਦਾ।
ਸਿਰਾ ਅਤੇ ਜਿੱਥੇ ਟਰੈਕਟਰ ਫਸ ਜਾਂਦਾ, ਕੱਢਦੀ ਬਾਹਰ?
ਆ ਕੱਢਦੀ ਬਾਹਰ।
ਆ ਮਾੜਾ ਜਿਹਾ ਗੁਜ਼ਾਰਿਸ਼ ਕਰਦੇ, ਜਿਨ੍ਹਾਂ ਨੇ ਅਚਾਰ ਪਾਉਣਾ, ਨੰਬਰ ਪਾਤਾ ਵਾ ਡਿਸਕ੍ਰਿਪਸ਼ਨ ਤੇ, ਚੈੱਕ ਕਰ ਲਓ।
ਚੈੱਕ ਕਰ ਲਓ, ਇਹਦਾ ਨੰਬਰ ਚੈੱਕ ਕਰ ਲਓ।
ਹਾਂ, ਤੇ ਬੁਕਿੰਗ ਕਰਾ ਲਓ।
ਹਾਂ।
ਚੱਕ
ਅਚਾਰ ਵੀ ਬਹੁਤ ਵਧੀਆ।
ਹਾਂ।
ਐਨ ਬਹੁਤ ਵਧੀਆ।
ਬਰੀਕੀ ਬਰੀਕੀ।
ਬਰੀਕੀ ਐ, ਬਿਲਕੁਲ ਤੂੜੀ ਵਰਗਾ।
ਯਾ ਯਾ ਬੇਬੀ ਗੋ, ਕਿਆ ਯਾ ਬੇਬੀ ਗੋ।
ਲੈ।
ਕਿਆ ਯਾ ਬੇਬੀ ਗੋ।
ਯਾ ਵੀ ਕੋ।
Okay, thank you.
Okay, thank.
ਬਾਈ, ਇਹ ਤੂੰ ਪੰਜਾਬ ਦੇਸ਼ ਕਿਹੜਾ ਵਾ ਤੇਰਾ? ਉਹ ਤੇਰਾ ਸਟੇਟ ਕਿਹੜੀ ਤੇਰੀ?
ਆਪਣਾ ਲੁਧਿਆਣਾ ਦੁੱਗਰੀ।
ਨਹੀਂ, ਵੈਸੇ ਕਿੱਥੋਂ ਦਾ ਰਹਿਣ ਵਾਲਾ?
ਅਸੀਂ ਇੱਥੋਂ ਦੇ ਰਹਿਣ ਵਾਲੇ ਆ, ਹਰਿਆਣੇ ਰਹਿੰਦਾ ਸੀ ਪਹਿਲਾਂ।
ਤਾਂ ਪੰਜਾਬੀ ਨਹੀਂ ਵਧੀਆ ਬੋਲਦਾ ਤੂੰ।
ਹਾਂ। ਮੈਂ ਹਰਿਆਣੇ ਰਹਿੰਦਾ ਸੀ।
ਵਾਹ ਜੀ ਵਾਹ। Thank you.
ਹਾਂ, ਮੈਂ ਹਰਿਆਣੇ ਹਰਿਆਣੇ ਮੇਰੀ ਭੂਆ-
ਆ ਮਹਾਨ ਡਰਾਈਵਰ ਆ ਖੜੇ ਟਰੈਕਟਰ ਛੱਡ ਕੇ ਬਾਹਰ।
ਮੇਰੀ ਭੂਆ ਰਹਿੰਦੀ ਹੈ ਹਰਿਆਣੇ।
ਓਕੇ।
ਠੀਕ ਹੈ।
ਤੁਹਾਡਾ ਵਿਆਹ ਹੋਇਆ?
ਹਾਂ, ਮੇਰੇ ਬੱਚੇ ਨੇ।
ਹੁਣ ਕਿਸੇ ਕੁੜੀ ਨਾਲ ਗੱਲ ਕਰਾ ਦਈਏ?
ਯਾਰ, ਕੁੜੀ ਨਾਲ ਯਾਰ ਅੱਗੇ ਰੌਲਾ ਪਿਆ, ਪੁਸ਼ਪਿੰਦਰ ਨੂੰ ਪਤਾ। ਉਸੇ ਰੌਲੇ ਦੇ ਵਿੱਚ ਇਹਨਾਂ ਨੇ ਕੱਢ ਕੇ ਲੈ ਕੇ ਆਇਆ ਉੱਥੋਂ।
ਤੈਨੂੰ?
ਆਹੋ।
ਓ my God, thank you. Hello friends, ਮੈਂ ਹੁਣ ਕਰਨ ਲੱਗਾ ਕੁਝ ਖਤਰਨਾਕ, ਦੇਖੋ। ਆ ਗਿਆ ਬਰਨ ਬੰਦਾ, ਆ ਚੱਕ, ਇਹ ਆ ਚੱਕ।
ਇਹ ਆ ਵੇਖਿਓ ਜ਼ੂਮ ਉਹਦਾ ਜਾਂਦਾ। Very good, nice, very nice, very nice. ਭਾਈ ਮਿਹਨਤੀ ਪੁੱਤ ਕਹਿੰਦੇ ਬੱਚੇ ਕਿੱਧਰ। ਬੱਲੇ ਬੱਲੇ। ਹਾਂ ਡਾਣ ਇਹ ਫੁੱਲ ਤੁੰਨ ਕੇ ਤੋਰਨਾ। ਚੱਲ ਚੱਲ ਵੀਰ ਮੇਰਾ ਮਿਹਨਤੀ ਬੜਾ, ਸ਼ਾਵਾ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।